ਸਾਡੇ ਨਾਲ ਮੌਜੂਦ ਨੇ ਜਾਨੀ ਮਾਨੀ ਸ਼ਖਸੀਅਤ, ਤੁਸੀਂ ਅਕਸਰ ਇਹਨਾਂ ਦੇ ਵਲੌਗ YouTube ਤੇ ਦੇਖਦੇ ਰਹਿੰਦੇ ਹੋਵੋਗੇ। ਇਹਨਾਂ ਦਾ ਜਿਹੜਾ ਚੈਨਲ ਹੈ Wand Punjab Di ਉੱਨੀ ਸੌ ਸੰਤਾਲੀ, Rana Abdul Wasay ਸਾਹਿਬ।
ਰਾਣਾ ਸਾਹਿਬ, ਅਸੀਂ ਗੱਲ
ਅਸਲਾਮ ਵਾਲੇਕੁਮ ਜੀ। ਸ਼ੁਰੂ ਕਰਾਂਗੇ ਪਹਿਲਾਂ ਗੁਜਰਾਂਵਾਲਾ ਦੀ ਹਿਸਟਰੀ ਦੇ ਮੁਤਲਕ
ਸਹੀ।
ਜੀ, ਗੁਜਰਾਂਵਾਲੇ ਚ ਏਮਨਾਬਾਦ ਇੱਕ ਐਸੀ ਜਗ੍ਹਾ ਹੈ ਜਿਹੜੀ ਕਮ ਸੇ ਕਮ ਤਿੰਨ ਹਜ਼ਾਰ ਸਾਲ ਪੁਰਾਣਾ ਉਹ ਆਬਾਦੀ ਹੈ।
ਸਾਡੀ ਜਿਹੜੀ ਹੁਣੀ ਥੋੜ੍ਹੀ। ਹਾਂ, ਸਹੀ।
ਗੁਜਰਾਂਵਾਲਾ ਤੁਸੀਂ ਕੋਈ ਜਿਹੜੇ ਇੱਥੋਂ ਗੁਜਰਾਂਵਾਲੇ ਦੇ ਰਹਿਣ ਵਾਲੇ ਪੁਰਾਣੇ ਬੰਦੇ ਨੇ ਜਾਂ ਇੱਥੋਂ ਸੰਤਾਲੀ ਚਲੇ ਗਏ ਨੇ, ਜਿਹੜੇ ਗੁਜਰਾਂਵਾਲੇ ਦੇ ਰਹਿਣ ਵਾਲੇ, ਉਹ ਪੜ੍ਹਿਆ ਲਿਖਿਆ ਬੰਦਾ ਹੋਵੇ ਜਾਂ ਅਨਪੜ੍ਹ ਹੋਵੇ, ਮੈਂ ਤੇ ਤੁਸੀਂ ਗੁਜਰਾਂਵਾਲਾ ਨੇ ਪਏ, ਉਹ ਕੁਜਰਾਂਵਾਲਾ ਦੇ।
ਹਾਂ,
ਹੁਣ ਕੁੱਜਰ ਇੱਕ ਕੌਮ ਸੀ, ਕੁੱਜਰ ਗੁਜਰਾਂਵਾਲੇ ਸੀ।
ਕੁੱਜਰ, ਅੱਛਾ, ਸਹੀ।
ਇਹ ਅਸਲ 'ਚ ਕੁੱਜਰਾਂ ਦਾ ਇੱਕ ਡੇਰਾ ਸੀ ਜਿਹੜਾ ਲਾਈਨ ਕੁੱਜਰ ਇੱਕ ਕੌਮ ਸੀ, ਥੋੜ੍ਹੀ ਜਿਹੀ ਜਗ੍ਹਾ ਤੇ ਆਬਾਦ ਸੀ।
ਹਾਂ ਹਾਂ ਹਾਂ, ਸਹੀ
ਉਹਨੂੰ ਇਹ ਸਾਂਸੀਆਂ ਨੇ ਅੱਗੇ ਪਿੱਛੇ ਕੀਤਾ। ਉਹ ਕੁੱਜਰ ਜਿਹੜੇ ਨੇ ਅੱਜ ਕੱਲ੍ਹ ਜਿਹੜੇ ਨੇ ਗੁਜਰਾਂਵਾਲੇ ਫਿਰ ਗੁਮਨਾਮ ਹੋ ਗਏ। ਜਦੋਂ ਸ਼ੇਖੂਪੁਰਾ ਤਹਿਸੀਲ ਅੰਗਰੇਜ਼ਾਂ ਦੇ ਦੌਰ 'ਚ ਆਬਾਦ ਹੋਈ, ਉੱਥੇ ਚੱਕਬੰਦੀ ਹੋਈ ਹੈ ਤੇ ਝੂੜਕਾਣੇ ਦੇ ਕੋਲ ਇੱਕ ਕੁੱਜਰ ਪਿੰਡ।
ਸਹੀ।
ਜਿਹੜਾ ਮਹਾਰਾਜਾ ਰਣਜੀਤ ਸਿੰਘ ਹੈ, ਉਹਦਾ ਪੜਦਾਦੇ ਰੀ ਜਾਂ ਲੱਕੜਦਾਦਾ ਦੋ ਭਾਈ ਨੇ, ਬੁੱਧ ਸਿੰਘ, ਉਦੋਂ ਸਿੰਘ ਨਹੀਂ ਸਨ, ਬੁੱਧ ਤੇ ਚੰਦਾ।
ਇਨਫੋਰਮੇਸ਼ਨ 'ਚ ਇਜ਼ਾਫਾ ਕੀਤਾ। ਅੱਛਾ,
ਉਹ ਗੁਜਰਾਂਵਾਲੇ ਦੇ ਇਰਦ ਗਿਰਦ ਧਾੜਾਂ ਮਾਰਦੇ ਨੇ ਤੇ ਥੋੜਾ ਬਹੁਤਾ ਏਰੀਆ ਜਿਹੜਾ ਨਾ ਉਹਨੂੰ ਕਾਬੂ ਕਰਦੇ ਨੇ।
ਠੀਕ ਹੈ। ਇਹ ਆਂਦੇ ਕਿੱਥੋਂ ਨੇ ਰਾਣਾ ਸਾਹਿਬ?
ਇਹ ਆਂਦੇ ਉੱਥੋਂ ਹੀ ਨੇ।
ਅੱਛਾ,
ਸ਼ੁਕਰ ਚੱਕੀਆਂ ਇੱਕ ਪਿੰਡ ਹੈ, ਉਹ ਅੰਮ੍ਰਿਤਸਰ ਦੇ ਕਰੀਬ ਹੈ, ਲੇਕਿਨ ਹੁਣ ਉਹਦਾ ਵਜੂਦ ਕੋਈ ਨਹੀਂ।
ਠੀਕ ਹੈ ਜੀ। ਜਿਹੜੇ ਅੱਛਾ ਰਾਣਾ ਸਾਹਿਬ, ਇੱਕ ਤੁਸੀਂ ਬੜਾ ਪ੍ਰੋਗਰਾਮ ਤੁਹਾਡਾ ਮਸ਼ਹੂਰ ਹੋਇਆ ਜਿਹੜਾ ਤੁਸੀਂ ਕੀਤਾ ਸੀ, ਉਹ ਸੀ ਸਰਦਾਰ ਮਾਨ ਸਿੰਘ ਦੇ ਪੋਤੀਆਂ
ਸ਼ੁਕਰ।
ਅੱਛਾ, ਇਹ ਰੜਿਆਲੇ ਮੰਡਿਆਲੇ
ਰੜਿਆਲੇ ਵਾਲੇ ਜਿਹੜੇ ਨੇ, ਉਹ ਰਈਸ ਆਫ ਰੜਿਆਲਾ, ਰਈਸ ਆਫ ਰਾਜਕੋਟ, ਉਹਨਾਂ ਦੀ ਵੀ ਮੇਜ਼ਬਾਨੀ ਤੁਸੀਂ ਕੀਤੀ, ਉਹ ਸਾਰਾ ਪ੍ਰੋਗਰਾਮ ਵੀ ਤੁਸੀਂ ਰਿਕਾਰਡ ਕੀਤਾ। ਤੇ ਉਹ ਰਾਣਾ ਸਾਹਿਬ ਕਿਵੇਂ ਤੁਹਾਡਾ ਰਾਬਤਾ ਹੋਇਆ, ਕਿਸ ਤਰ੍ਹਾਂ ਉਹ ਤੁਸੀਂ ਸਾਰਾ ਉਹਨਾਂ ਨੂੰ ਟਰੇਸ ਆਊਟ ਕੀਤਾ ਸਾਰਾ?
ਉਹ ਅਸਲ ਇਸ ਤਰ੍ਹਾਂ ਜੀ, ਮੈਂ ਨਾ ਮੇਰਾ ਕੋਈ ਥੋੜਾ ਜਿਹਾ, ਮੈਂ ਬੁਨਿਆਦੀ ਤੌਰ ਤੇ ਬਹੁਤ ਪੜ੍ਹਿਆ ਲਿਖਿਆ ਆਦਮੀ ਨਹੀਂ ਹੈ। ਬਚਪਨ ਤੋਂ ਮੁਤਾਲੇ ਦਾ ਸ਼ੌਕ ਸੀ, ਮੁਸ਼ਾਹਿਦੇ ਦਾ ਵੀ ਸ਼ੌਕ ਸੀ, ਯਾਦਦਾਸ਼ਤ ਵੀ ਕੁਦਰਤ ਨੇ ਥੋੜੀ ਜਿਹੀ ਠੀਕ ਦਿੱਤੀ ਸੀ।
ਜੀ ਜੀ, ਸਹੀ,
ਸਾਡੇ ਇੱਥੇ ਇੱਕ ਬਤਾਲਾ ਝੰਡਾ ਸਿੰਘ ਹੈ, ਸਰਦਾਰ ਝੰਡਾ ਸਿੰਘ,
ਬਿਲਕੁਲ ਠੀਕ।
ਉਹਨਾਂ ਦਾ ਪੜਪੋਤਾ ਆਇਆ ਸੀ ਬਤਾਲੇ 'ਚ।
ਅੱਛਾ ਰਾਣਾ ਸਾਹਿਬ, ਮਾਜ਼ਰਤ ਨਾਲ, ਇਹ ਜਿਹੜਾ ਬਤਾਲਾ ਜੰਡਾ ਸਿੰਘ ਹੈ, ਇਹ ਜਿਹੜਾ ਬਤਾਲਾ ਜੰਡਾ ਸਿੰਘ ਸੀ, ਇਹ ਸਿੱਖ ਸਨ ਜਾਂ ਇਹ ਉਹ ਸਨ ਖੱਤਰੀ?
ਖੱਤਰੀ ਸੀ, ਵੜੈਚ ਨਹੀਂ ਹੈ, ਜੱਟ ਨਹੀਂ ਹੈ,
ਖੱਤਰੀ ਸਨ। ਹਾਂ ਹਾਂ ਹਾਂ, ਸਹੀ ਸਹੀ, ਇਹ ਖੱਤਰੀ ਸਨ।
ਭੰਡਾਰੀ ਨੇ।
ਠੀਕ ਹੋ ਗਿਆ। ਅੱਛਾ, ਕੰਟੀਨਿਊ ਕਰੋ ਜੀ ਤੁਸੀਂ ਗੱਲ।
ਉਹ ਉਹਨਾਂ ਦਾ ਪੜਪੋਤਾ ਆਇਆ, ਹੁਣ ਵੀ ਬੜਾ ਆਂਦਾ ਜਾਂਦੇ ਰਹਿੰਦੇ ਨੇ। ਮੇਰਾ ਇੱਕ ਦੋਸਤ ਸੀ ਉੱਥੇ, ਵਿਚਾਰਾ ਫੌਤ ਹੋ ਗਿਆ। ਉਹਨੇ ਆਖਿਆ ਰਾਣਾ ਸਾਹਿਬ ਆਓ ਨਾ, ਇੱਕ ਝੰਡਾ ਸਿੰਘ ਦਾ ਪੜਪੋਤਾ ਆਇਆ।
ਅੱਛਾ,
ਮੈਂ ਤੇ ਮੇਰਾ ਭਾਈ ਅਸੀਂ ਚਲੇ ਗਏ। ਉਹ ਕਾਫੀ ਪੜ੍ਹਿਆ ਲਿਖਿਆ ਆਦਮੀ ਹੈ, ਇੰਗਲੈਂਡ ਕਿਸੇ ਜਾਂ ਅਮਰੀਕਾ 'ਚ ਕਿਸੇ ਯੂਨੀਵਰਸਿਟੀ 'ਚ ਪੜ੍ਹਾਉਂਦਾ।
ਉਹਨਾਂ ਦਾ ਇੰਟਰਵਿਊ ਲਿਆ।
ਕੀ ਨਾਮ ਦੱਸਿਆ ਜੀ?
ਤਰਨਜੀਤ ਸਿੰਘ।
ਤਰਨਜੀਤ ਸਿੰਘ, ਅੱਛਾ।
ਉਹਨਾਂ ਦਾ ਇੰਟਰਵਿਊ ਲਿਆ। ਮਾਲੂਮਾਤ ਮੈਨੂੰ ਉਹ ਜਿਹੜੀ ਉਸ
ਤਰਨਜੀਤ ਸਿੰਘ ਉਹੀ ਨੇ ਜਿਨ੍ਹਾਂ ਨੇ ਇੱਕ ਬੁੱਕ ਵੀ ਲਿਖੀ ਹੈ?
ਹਾਂ ਹਾਂ ਹਾਂ
ਹਾਂ ਹਾਂ, ਬਿਲਕੁਲ ਠੀਕ ਹੈ। ਸਹੀ ਸਹੀ।
ਉਹਨਾਂ ਦਾ ਇੰਟਰਵਿਊ ਲਿਆ। ਉਹ ਦੋ ਆ ਦੋ ਪਾਰਟ ਸੀ ਉਹ।
ਬੜੀ ਤੜਪ ਹੈ ਉਹਨਾਂ ਨੂੰ ਵੀ ਹਿਸਟਰੀ ਦੀ। ਹਾਂ ਹਾਂ।
ਉਹਦੀ ਫੈਮਿਲੀ ਹੈ ਜਿਹੜੀ ਜਿਹੜੀ ਸਰਦਾਰ ਝੰਡਾ ਸਿੰਘ ਦੀ, ਉਹਦੀ ਹਿਸਟਰੀ ਦਾ ਮੈਨੂੰ ਪਤਾ ਸੀ ਕਿਉਂਕਿ ਚੀਫ ਆਫ ਪੰਜਾਬ 'ਚ ਸਾਰੀਆਂ ਹਿਸਟਰੀਆਂ ਮੌਜੂਦ ਨੇ।
ਹਾਂ ਹਾਂ। ਸਹੀ।
ਤੇ ਫਿਰ ਉਹਨਾਂ ਨਾਲ ਗੱਲ ਜਿਹੜੀ ਹੈ ਉਸੇ ਹਿਸਾਬ ਨਾਲ ਹੁੰਦੀ ਸੀ।
ਅੱਛਾ ਜੀ।
ਉਹ ਇੰਟਰਵਿਊ ਵੇਖਿਆ, ਸਾਡੇ ਬੜੇ ਮਿਹਰਬਾਨ ਦੋਸਤ ਨੇ, ਬਹੁਤ ਹੀ ਮਿਹਰਬਾਨ ਦੋਸਤ ਨੇ, ਬਾਬਰ ਨਸਰੁੱਲਾ ਸਾਹੀ ਸਾਹਿਬ ਡਸਕੇ, ਸਰ ਜ਼ਫਰੁੱਲਾ ਖਾਨ ਦੇ ਪੋਤੇ ਨੇ।
ਡਸਕੇ ਵਾਲੇ ਜਿਹੜੇ, ਸਹੀ।
ਉਹਨਾਂ ਦੇ ਵਾਲਿਦ ਸਾਹਿਬ ਬੜੇ ਮਸ਼ਹੂਰ ਆਦਮੀ ਨੇ ਮਹਿਮਾਨ ਨਵਾਜ਼ੀ 'ਚ, ਡੇਰੇਦਾਰੀ 'ਚ, ਚੌਧਰੀ ਮੁਨੱਵਰ ਸਾਹਿਬ। ਉਹਨਾਂ ਨੇ ਮੇਰੇ ਨਾਲ ਰਾਬਤਾ ਕੀਤਾ।
ਅੱਛਾ।
ਉਹਨਾਂ ਨੇ ਦੋ ਚਾਰ ਪੰਜ ਵਾਰੀ ਮੈਨੂੰ ਕਿਹਾ। ਅੱਛਾ, ਮੇਰੀ ਆਦਤ ਕੋਈ ਅਜੀਬ ਹੈ, ਟੈਕਨੀਕਲ ਕੰਮ ਨੂੰ ਨਹੀਂ ਜਾਣਦਾ, ਫੋਨ ਬੰਦ ਹੈ, ਬੰਦ ਹੈ, ਉਹ ਬੰਦ ਹੀ ਹੈ ਸਭ ਕੁਝ।
ਹਾਂ ਹਾਂ।
ਉਹ ਦਸ ਪੰਦਰਾਂ ਦਿਨ ਫੋਨ ਬੰਦ ਰਿਹਾ। ਇੱਕ ਦਿਨ ਮੈਂ ਤੁਹਾਡੇ ਵਰਗੇ ਕਿਸੇ ਦੋਸਤ ਕੋਲ ਬੈਠਾ ਤੇ ਮੈਂ ਉਹ ਖੋਲਿਆ, ਮੈਂ ਯਾਰ ਇਹ ਬੜੀਆਂ ਕਾਲਾਂ ਆਈਆਂ।
ਹਾਂ।
ਉਹਨਾਂ ਕਿਹਾ, ਭਾਈ ਜਾਨ ਵੇਖੋ, ਇਹ ਤਾਂ ਬੰਦਾ ਮਹੀਨੇ ਦਾ ਤੁਹਾਡੇ ਮਗਰ ਚੜਿਆ।
ਹਾਂ।
ਉਹਨਾਂ ਨੇ ਮੈਨੂੰ ਫੋਨ ਕੀਤਾ।
ਅੱਛਾ।
ਉਹਨਾਂ ਦਾ ਬੜਾ ਹਿਸਟਰੀ ਤੇ ਔਰ ਇਹਨਾਂ ਫੈਮਲੀਆਂ ਤੇ ਬੜੀ ਗ੍ਰਿਫਤ ਹੈ ਉਹਨਾਂ ਦੀ ਹਿਸਟਰੀ ਤੇ, ਇਸ ਤੇ ਪੰਜਾਬ ਦੀ ਹਿਸਟਰੀ ਤੇ।
ਸਹੀ।
ਆਪ ਵੀ ਬੜੀ ਤਕੜੀ ਫੈਮਿਲੀ ਸੀ। ਉਹਨਾਂ ਮੈਨੂੰ ਕਿਹਾ, ਰਾਣਾ ਸਾਹਿਬ, ਮੈਂ ਤੁਹਾਡਾ ਇੱਕ ਉਹ ਵੇਖਿਆ ਉਹ ਬਟਾਲੇ ਝੰਡਾ ਸਿੰਘ ਵਾਲਾ, ਤੇ ਸਾਡਾ ਬੜਾ ਗਹਿਰਾ ਤਅੱਲਕ ਹੈ, ਤਕਰੀਬਨ ਉਹਨਾਂ ਦੇ ਇੱਕ ਦੋ ਪੁਸ਼ਤ ਪਿੱਛੇ ਜਾ ਕੇ ਅਜ਼ੀਜ਼ਦਾਰੀ ਬਣ ਜਾਂਦੀ ਹੈ। ਉੱਥੇ ਮੋਰਾਂ ਵਾਲੀ ਕੋਠੀ ਹੈ ਕਬੀਲੇ ਨਾਲ, ਫਿਰ ਸਾਹੀ ਕਬੀਲੇ ਦੇ ਰਡਿਆਲੇ ਵਾਲਿਆਂ ਨਾਲ ਰਿਸ਼ਤੇ ਜੀ ਬੜਾ।
ਸਹੀ। ਯਾਨੀ ਉਹ ਸਾਹੀ ਕਬੀਲ ਜਿਹੜੇ ਤੇ ਇਹਨਾਂ ਦੀ ਰਡਿਆਲੇ ਵਾਲੇ ਤੇ ਵੜਾਇਚ ਸਨ ਜੀ।
ਉਹਨਾਂ ਕਿਹਾ, ਤੁਸੀਂ ਇਹਦੇ ਤੇ ਕੰਮ ਕਰੋ, ਮੈਂ ਜਦ ਸਮਝਣਾ ਕਿ ਤੁਸੀਂ ਕਰ ਸਕਦੇ।
ਅੱਛਾ। ਹੂੰ। ਸਹੀ।
ਮੈਂ ਜੀ ਸਾਹੀ ਸਾਹਿਬ, ਔਖਾ ਬੜਾ ਕੰਮ ਹੈ। ਖੈਰ ਚਲੋ, ਕਿੱਸਾ ਮੁਖ਼ਤਸਰ, ਉਹ ਫਿਰ ਅਸੀਂ ਇੱਕ ਮਹੀਨਾ ਲਾਇਆ।
ਹਾਂ।
ਮੇਰੇ ਕੋਲ ਮਵਾਦ ਹੈ ਸੀ, ਮੈਨੂੰ ਉਹਦੇ ਸਾਹੀ ਸਾਹਿਬ ਨੇ ਬੜਾ ਤਾਵਨ ਕੀਤਾ।
ਅੱਛਾ।
ਉਹ ਫਿਰ ਉਹਨਾਂ ਦਾ ਉਹਨਾਂ ਨਾਲ ਰਾਬਤਾ ਰਿਹਾ, ਉਹ ਦੱਸਦੇ ਰਹੇ। ਖੈਰ, ਉਹਦੇ 'ਚ ਮਿਹਨਤ ਬਹੁਤ ਮੈਨੂੰ ਕਰਨੀ ਪਈ, ਬਹੁਤ ਮਿਹਨਤ ਕੀਤੀ।
ਸਹੀ ਸਹੀ।
ਤੇ ਉਹ ਉਹਦੀ ਤੇ ਵਜ੍ਹਾ ਬਣੀ ਮੇਰਾ ਪੂਰਾ ਸੀ ਬਾਰ੍ਹਵਾਂ ਮਹੀਨਾ ਜਿਹੜਾ ਨਾ, ਸਰਦੀ ਸਖਤ, ਉਹਦੇ 'ਚ ਫਿਰ ਅਸੀਂ ਬੜਾ ਜਿਹੜਾ ਰਡਿਆਲੇ, ਮੜਿਆਲੇ, ਰਾਜਕੋਟ, ਫਿਰ ਉਹ ਪਰਾਂ ਜਿਹਨੂੰ ਨਹੀਂ, ਉਹਦਾ ਨਾਂ ਕੋਟਲੀ ਜੋਤ ਸਿੰਘ।
ਹਾਂ। ਕੋਟਲੀ ਪੀਰ ਅਹਿਮਦ ਸ਼ਾਹ। ਜੋ ਪੁਰਾਣਾ ਸੀ, ਹੁਣ ਜਿਹੜਾ ਪੀਰ ਅਹਿਮਦ ਸ਼ਾਹ ਬਣਿਆ।
ਉਹ ਫਿਰ ਇਹ ਸਾਰੀਆਂ ਫੈਮਲੀਆਂ ਜਿੰਨੀਆਂ ਨੇ ਇਹਨਾਂ ਤੇ ਉਹ ਰਿਸਰਚ ਕਰਨ ਤੋਂ ਬਾਅਦ ਉਹ
ਇਹ ਮਾਨ ਜਿਹੜੇ ਮਾਨਾ ਵਾਲੇ ਦੇ ਸਨ ਨਵਾਬ, ਜਿਹੜੇ ਰਈਸ ਸਨ ਮਾਨਾ ਵਾਲੇ ਦੇ, ਜਿਨ੍ਹਾਂ ਦੀ ਉਹ ਦੋ ਕੋਠੀਆਂ ਵੀ ਮਸ਼ਹੂਰ ਨੇ, ਇੱਕ ਉਹ ਲਹਿੰਦੀ ਪੱਤੀ ਤੇ ਚੜ੍ਹਦੀ ਪੱਤੀ, ਉਹ ਇਹ ਵੀ ਉਹਨਾਂ ਦੀ ਅਜ਼ੀਜ਼ਦਾਰੀ ਵੀ ਇਹਨਾਂ ਨਾਲ ਸੀ।
ਉਹਨਾਂ ਦੀ ਅਜ਼ੀਜ਼ਦਾਰੀ ਮੜਿਆਲੇ ਵੀ ਹੈ ਜੀ। ਤੁਸੀਂ ਮਾਨਾਂ ਦੀ ਗੱਲ ਛੇੜ ਲਈ ਹੈ।
ਅੱਛਾ।
ਸਾਡੇ ਇਸ ਏਰੀਏ 'ਚ ਸ਼ਾਹਜਹਾਂ ਤੱਕ।
ਅੱਛਾ।
ਇਹ ਸਾਡੇ ਕੋਲ ਪਿੰਡ ਹੈ ਮਾਨ।
ਕਿਲੇ ਦੇ ਨਾਲ।
ਇਸ ਮਾਨ ਦੇ ਮਾਨ ਮਾਨ ਜਿਹੜੇ ਸਨ, ਉਹ ਇਸ ਇਲਾਕੇ ਦੇ ਬੱਤੀ ਤੇਤੀ ਪਿੰਡਾਂ ਦੇ ਉਸ ਜ਼ਮਾਨੇ ਦੇ ਅਹੁਦੇਦਾਰ ਸਨ, ਸ਼ਾਹਜਹਾਂ ਤੱਕ ਰਹੇ ਨੇ।
ਅੱਛਾ।
ਮਾਨ ਤੁਹਾਨੂੰ ਪੰਜਾਬ 'ਚ ਜਿੱਥੇ ਵੀ ਮਿਲੇਗਾ,
ਸਹੀ।
ਉਹਦੇ ਚੋਂ ਅੱਸੀ ਫੀਸਦੀ ਮਾਨ ਜਿਹੜੇ ਨੇ, ਉਹਦਾ ਤਾਲੁਕ ਇਸ ਮਾਨ ਨਾਲ ਹੋਵੇਗਾ।
ਬਿਲਕੁਲ ਸਹੀ।
ਕੰਬਾਈਨ ਪੰਜਾਬ। ਇਹ ਪਿੰਡ ਇਹ ਆਏ ਨੇ ਦਿੱਲੀਓਂ।
ਹਾਂ। ਆ ਇਸੇ ਤਰ੍ਹਾਂ ਤੁਸੀਂ ਦੱਸ।
ਲੱਦਾ ਨਾਮ ਦਾ ਇੱਕ ਬੰਦਾ ਹੈ, ਇਹ ਦਿੱਲੀਓਂ ਆਏ ਨੇ। ਇਹਨਾਂ ਦੀ ਜਿਹੜੀ ਪੁਸ਼ਤ ਹੈ, ਛੇਵੀਂ ਸੱਤਵੀਂ ਚ ਇੱਕ ਬੰਦਾ ਮਾਨਾਂ ਤੋਂ ਮੂਵ ਕਰਕੇ ਨਾਲ ਹੀ ਉਹ ਆਪਣਾ ਅਲੱਗਾ ਬਣਾ ਲੈਂਦਾ, ਉਹਦਾ ਨਾਂ ਰੱਖਦਾ ਨਿੱਕਾ ਮਾਨ, ਜਿਹਨੂੰ ਅੱਜ ਕੱਲ੍ਹ ਅਸੀਂ ਮੁਗਲ ਚੱਕ ਕਹਿੰਦੇ ਹਾਂ। ਉਹ ਕੱਚਾ ਕਿਲਾ ਬਣਾਉਂਦਾ।
ਅੱਛਾ, ਉਹਨਾਂ ਹੀ ਮਾਨਾਂ ਚੋਂ।
ਉਹਨੇ ਮਾਨਾਂ।
ਸਹੀ।
ਮੁਗਲਾਂ ਦੇ ਦੌਰ 'ਚ ਇੱਕ ਮੁਗਲ ਹੁਕਮਰਾਨ ਹੈ ਏਮਨਾਬਾਦ ਦਾ, ਉਹਨਾਂ ਦੀ ਉਹਨਾਂ ਦੀ ਆਪਸ 'ਚ ਝੜਪ ਹੁੰਦੀ ਹੈ ਤੇ ਉਹ ਜਿਹੜਾ ਨਾ ਇਹ ਇਲਾਕਾ ਉਹਨਾਂ ਕੋਲ ਖੋਹ ਲੈਂਦੇ।
ਇਹ ਮਾਨ ਪਿੰਡ ਵਾਲਾ ਜਿਹੜਾ।
ਮੁਗਲ ਖੋਹ ਲੈਂਦੇ।
ਅੱਛਾ।
ਉਹ ਇਹਦਾ ਨਾਂ ਰੱਖ ਦਿੰਦਾ ਮੁਗਲ ਚੱਕ।
ਸਹੀ ਸਹੀ।
ਲੇਕਿਨ ਫਿਰ ਕੋਈ ਦੌਰ ਬਦਲਦਾ ਹੈ, ਰਣਜੀਤ ਸਿੰਘ ਦਾ ਦੌਰ ਹੁੰਦਾ ਹੈ, ਮਿਸਲਾਂ ਦਾ ਦੌਰ ਹੁੰਦਾ ਹੈ, ਮੁਗਲ ਜਿਹੜੇ ਖਤ ਫਿਰ ਉਹਨੂੰ ਕਾਬੂ ਕਰ ਲੈਂਦੇ।
ਹੂੰ।
ਲੇਕਿਨ ਹਿਸਟਰੀ 'ਚ ਉਹਦਾ ਨਾਮ ਨਿੱਕਾ ਮਾਨ ਹੈ, ਲੋਕਾਂ ਨੂੰ ਨਹੀਂ ਪਤਾ। ਮੈਂ ਬਣਾਈ ਵੀਡੀਓ, ਹਾਂ।
ਮੁਗਲ ਚੱਕ ਹਾਂ।
ਜਦੋਂ ਅਠਾਰਾਂ ਸੌ ਪਚਾਸੀ ਚ, ਨੱਬੇ ਚ ਗੁਜਰਾਂਵਾਲੇ ਦੀ ਤਹਿਸੀਲ ਸ਼ੇਖੂਪੁਰਾ ਜਿਹੜੀ ਹੈ, ਉਹ ਉੱਨੀ ਸੌ ਬਾਈ ਚ ਜ਼ਿਲ੍ਹਾ ਬਣਦਾ। ਉਹਦਾ ਬਹੁਤ ਬੜਾ ਏਰੀਆ ਜਿਹੜਾ ਉਹਨੂੰ ਅੰਗਰੇਜ਼ ਕਾਲੋਨੀ ਦੇ ਤੌਰ ਤੇ ਕੱਟਦੇ ਨੇ, ਜਿਵੇਂ ਮਿੰਟਗੋਮਰੀ, ਫੈਸਲਾਬਾਦ।
ਹੂੰ।
ਤੋ ਇਹ ਜਿਹੜੇ ਮੁਗਲ ਚੱਕ ਵਾਲੇ ਨੇ, ਇਹਨਾਂ ਨੂੰ ਬਹੁਤ ਬੜਾ ਰਕਬਾ ਉੱਥੇ ਦਿੰਦੇ ਨੇ।
ਹਾਂ।
ਬਹੁਤ ਬੜਾ ਰਕਬਾ।
ਅੱਛਾ।
ਤੋ ਜਿਹੜੇ ਸਰਦਾਰ ਮੰਗਲ ਸਿੰਘ ਨੇ, ਇਹ ਵੀ ਮੁਗਲ ਚੱਕ ਦੇ ਨੇ, ਇਹਨਾਂ ਦੇ ਵਾਲਦ ਜਾਂ ਕਿਸੇ ਉੱਥੇ ਰਕਬਾ ਆਪਣੇ ਬਣਾ ਸ਼ੇਰੇ ਬਣਾ ਲਿਆ।
ਸ਼ੇਰੇ ਕੋਟ ਵਾਲੇ ਜਿਹੜੇ। ਹਾਂ।
ਇਹਨਾਂ ਨੂੰ ਦੋ ਪਿੰਡ ਨੇ ਸ਼ੇਖੂਪੁਰੇ, ਜਦੋਂ ਅਸੀਂ ਮਾਨਾ ਵਾਲੇ ਤੋਂ ਨਨਕਾਣੇ ਜਾਂਦੇ ਆ, ਕੋਟਵਾਰ ਤੇ ਇੱਕ ਪਿੰਡ ਹੋਰ ਹੈ, ਤੇ ਕੋਈ ਸੌ ਸੌ ਮਰਬੇ ਦੇ ਪਿੰਡ ਨੇ।
ਸਹੀ। ਅੱਛਾ।
ਤੇ ਬਾਕੀ ਫੈਮਿਲੀ ਜਿਹੜੀ ਮੁਗਲ ਚੱਕ ਵਾਲੀ ਸੀ, ਉਹਨਾਂ ਨੂੰ ਜਿਹੜਾ ਮਾਨਾ ਵਾਲਾ ਪ੍ਰੋਪਰ ਹੈ, ਉਹਦਾ ਇਰਦ ਗਿਰਦ ਤਕਰੀਬਨ ਆਖਣ ਕੀਤਾ ਜਾਂਦਾ ਕਿ ਸੱਤ ਕੁ ਪਿੰਡ ਉਹਨਾਂ ਨੂੰ ਦਿੱਤੇ।
ਸਹੀ।
ਇਹ ਫਿਰ ਇਹ ਰਕਬਾ ਵੀ ਉਹਨਾਂ ਕੋਲ ਰਿਹਾ।
ਅੱਛਾ।
ਇਹਨਾਂ ਕੋਲ ਰਕਬਾ ਗੁਜਰਾਂਵਾਲੇ ਚ ਬਹੁਤ ਹੈ, ਮਸਲਨ ਜੂਆਂ ਵਾਲੀ ਇੱਕ ਪਿੰਡ ਹੈ, ਨੌਸ਼ਹਿਰੇ ਵਿਰਕਾਂ ਦੇ ਕਰੀਬ ਜਾ ਲੱਗਦਾ ਰਕਬਾ ਇਹਨਾਂ ਦਾ। ਉਹ ਫੈਮਿਲੀ ਮੁਸਤਕਿਲ ਤੌਰ ਤੇ ਉੱਥੇ ਚਲੀ ਗਈ ਮਾਨਾ ਵਾਲੇ, ਲੇਕਿਨ ਮੁਗਲ ਚੱਕ ਉਹਨਾਂ ਦਾ ਆਉਣ ਜਾਣ ਸੀ ਤੇ ਉਹਨਾਂ ਦੀ ਕਿਉਂਕਿ ਰਕਬਾ ਸੀ, ਤੇ ਉਹ ਉਹ ਇਸ ਤਰ੍ਹਾਂ ਉਹ ਜਿਹੜਾ ਉਸ ਫੈਮਿਲੀ ਦਾ ਤੇ ਬ੍ਰਾਂਡ
ਹਾਂ। ਆ ਮੈਂ ਅਕਸਰ ਰਾਣਾ ਸਾਹਿਬ ਇਹ ਸੋਚਦਾ ਕਿ ਜਿਹੜੇ ਅ, ਸਰਦਾਰ ਇਧਰੋਂ ਉੱਠ ਕੇ ਗਏ ਨੇ ਨਾ ਅਸਲ ਤੇ ਉਹ ਉਹ ਜੜ੍ਹਾਂ ਪੁੱਟੀਆਂ ਗਈਆਂ ਨੇ ਉਹਨਾਂ ਦੀਆਂ। ਜਿਹੜੇ ਅਸੀਂ ਫੈਸਲਾਬਾਦ ਵਾਲੀ ਬੈਲਟ ਤੇ ਵਹਿੰਦੇ ਆ ਜਾਂ ਮਿੰਟਗੁਮਰੀ, ਸਾਹੀਵਾਲ, ਇਹ ਲੋਕ ਤੇ ਅੱਗੇ ਹੀ ਅਠਾਰਾਂ ਸੌ ਚ ਉੱਧਰੋਂ ਆਏ ਇਹ ਉਧਰੋਂ ਹੀ ਚੁੱਕ ਕੇ ਇੱਧਰ ਵਸਾਏ ਨਾ ਉਹਨਾਂ।
ਜੀ ਜੀ ਜੀ
ਇਹ ਤੇ ਪਹਿਲਾਂ ਹੀ ਮਹਾਜਰ ਸਨ, ਇੱਥੇ ਆ ਕੇ ਬੈਠੇ, ਇੱਥੋਂ ਫਿਰ ਵਾਪਸ ਟੁਰ ਗਏ। ਅਸਲ ਕਿਉਂਕਿ ਇਹ ਸਨ ਪੁਰਾਣੇ ਜਿਹਨਾਂ ਦੇ ਹੁਣ ਤੁਸੀਂ ਨਾਮ ਲੈ ਰਹੇ ਹੋ ਜਾਂ ਗੁਜਰਾਂਵਾਲਾ ਦੀ ਸਰਾਊਂਡਿੰਗ ਦੇ ਵਿੱਚ ਜਿਹੜੇ ਇਲਾਕੇ ਸਨ, ਅਸਲ ਤੇ ਜਿਹੜੇ ਸਰਦਾਰ ਸਨ ਉਹ ਇੱਥੋਂ ਦੇ ਸਨ। ਅਸਲ ਤੇ ਇਹਨਾਂ ਨੂੰ ਔਖਾ ਹੋਇਆ ਇੱਥੋਂ ਨਿਕਲਣਾ, ਕਿਉਂਕਿ ਇਹ ਇਹਨਾਂ ਦੀਆਂ ਤੇ ਇੱਥੇ ਨਸਲਾਂ ਫੈਲੀਆਂ ਨੇ।
ਔਰ
ਜਿਵੇਂ ਹੁਣ ਅਸੀਂ ਜ਼ਿਕਰ ਕਰਨ ਡਏ ਹਾਂ, ਵੇਖੋ ਰੜਿਆਲੇ ਦੇ ਮਾਨ ਹੋ ਗਏ, ਉਧਰੋਂ ਫਿਰ ਅੱਛਾ ਰੜਿਆ ਵੜੈਚ, ਰੜਿਆਲੇ ਦੇ ਵੜੈਚਾਂ ਦਾ ਅੱਗੇ ਜਾ ਕੇ ਤਲਕ ਜੁੜਦਾ ਉਧਰ ਆਪਣਾ ਸੰਧਵਾਂ, ਵਡਾਲੇ ਸੰਧਵਾਂ ਸਰਦਾਰ ਹੀਰਾ ਸਿੰਘ ਨਾਲ।
ਵੜੈਚ, ਬਨਾਰਸ।
ਅੱਛਾ, ਇਹ ਅੱਗੋਂ ਉੱਠਦੇ ਨੇ ਸ਼ੇਰੇ ਕੋਟ, ਸ਼ੇਰੇ ਕੋਟੋਂ ਅੱਗੋਂ ਜਿਵੇਂ ਮਾਨ, ਮਾਨਾਂ ਤੋਂ ਅੱਗੋਂ ਮਾਨ ਵਾਲਾ ਪਿੰਡ, ਯਾਨੀ ਇਹ ਸਾਰਾ ਸਮਝ ਲਓ ਇੱਕੋ ਹੀ ਖਾਨਦਾਨ ਹੈ ਜਿਹੜੀ ਸਾਰੀ ਜਾਗੀਰ ਹੈ ਏਰੀਆ। ਕਿਉਂ ਜੀ ਰਾਣਾ ਸਾਹਿਬ, ਅਗਰ ਮੈਂ ਗਲਤ ਨਹੀਂ ਤੇ ਇਹ ਇੱਕੋ ਹੀ ਖਾਨਦਾਨ ਬਣਦਾ ਪਿਆ ਸਾਰਾ।
ਨਹੀਂ ਨਹੀਂ, ਇਸ ਤਰ੍ਹਾਂ ਹੀ ਗੁਜਰਾਂਵਾਲਾ ਜਿਹੜਾ ਨਾ ਜੀ, ਮੈਂ ਅੱਗੇ ਤੁਹਾਡੇ ਨਾਲ ਗੱਲ ਕਰਦਾ ਹਾਂ ਵੀਡੀਓ ਤੋਂ ਪਹਿਲਾਂ, ਲੋਕਾਂ ਨੂੰ ਦਿਲਚਸਪੀ ਹੁੰਦੀ ਮਾਲੂਮ ਤਾਰੀਖ ਤੱਕ।
ਹਾਂ।
ਕਦੀ ਤੁਸੀਂ ਕਿਸੇ ਬੰਦੇ ਕੋਲ ਗੱਲ ਨਹੀਂ ਸੁਣੀ ਹੋਣੀ ਕਿ ਪੰਜਾਬ ਇਹ ਤੇ ਕੰਬਾਈਨ ਪੰਜਾਬ ਦਾ ਜਿਹੜਾ ਜ਼ਿਲ੍ਹਾ ਜਲੰਧਰ ਹੈ, ਉੱਥੇ ਤੱਕ ਬੜੀ ਦੇਰ ਈਰਾਨੀ ਵੀ ਰਿਹਾ, ਈਰਾਨ ਦਾ ਹਿੱਸਾ ਰਿਹਾ।
ਜੀ ਜੀ ਸਹੀ। ਅੱਛਾ,
ਕਦੀ ਕਿਸੇ ਨੂੰ ਨਹੀਂ ਇਸ ਗੱਲ ਦਾ ਪਤਾ।
ਤੇ ਕੌਣ ਲੀਡ ਕਰਦਾ ਸੀ ਪਿਆ?
ਈਰਾਨੀ
ਅੱਛਾ, ਨਹੀਂ ਉਹਨਾਂ ਚ ਕੋਈ ਨਾਮ ਉਹਨਾਂ ਦਾ?
ਨਹੀਂ, ਪੁਰਾਣੇ ਨਾਮ ਨੇ ਉਹ ਕਿਤਾਬਾਂ 'ਚ, ਬੜਾ ਅਰਸਾ ਰਿਹਾ।
ਅੱਛਾ ਅੱਛਾ, ਯਾਨੀ ਅੰਮ੍ਰਿਤਸਰ, ਉਹ ਜਲੰਧਰ ਤੇ
ਦੇਖੋ ਨਾ, ਨਹੀਂ ਜਲੰਧਰ, ਸਤਲੁਜ ਬਿਆਸ ਪਾਰ ਕਰਕੇ
ਅੱਛਾ
ਈਰਾਨੀ ਰਹੇ ਨੇ ਬਹੁਤ ਅਰਸਾ।
ਸਹੀ।
ਹੁਣ ਇਹ ਤੇ ਬੜੀ ਪੁਰਾਣੀ ਤਾਰੀਖ ਹੈ। ਹੁਣ ਲੋਕ ਬੰਦਿਆਂ ਨੂੰ ਦਿਲਚਸਪੀ ਮੁਗਲਾਂ ਤੋਂ ਤੇ ਰਣਜੀਤ ਸਿੰਘ ਤੋਂ।
ਹਾਂ ਹਾਂ ਬਿਲਕੁਲ।
ਉਸ ਤੋਂ ਪਿੱਛੇ ਤੇ ਕੋਈ ਸਾਡੇ ਵਰਗਾ ਬੇਵਕੂਫ ਜਾਏਗਾ ਤੇ ਸੁਣਨ ਵਾਲਾ ਕਹੇਗਾ ਮੈਨੂੰ ਮੈਂ ਇਹਦਾ ਕੀ ਕਰਨਾ।
ਹਾਂ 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 ਬਿਲਕੁਲ ਬਿਲਕੁਲ।
ਠੀਕ ਗੱਲ ਹੈ। ਤਾਰੀਖ ਇੱਕ ਜਗ੍ਹਾ ਤੇ ਨਾ ਖਲੋਤੀ ਹੋਈ।
ਹਾਂ
ਤੁਸੀਂ ਗੱਲ ਕਰਦੇ ਸੀ ਗੁਜਰਾਂਵਾਲਾ, ਗੁਜਰਾਂਵਾਲਾ ਜਿਹੜਾ ਹੈ ਉੱਥੇ ਤੁਸੀਂ ਦੋ ਤੋਂ ਤਿੰਨ ਜਗ੍ਹਾ ਜਿਹੜੀਆਂ ਨੇ ਉਹਨਾਂ ਨੂੰ ਕੱਢ ਕੇ, ਜਿਹੜੀ ਮੈਨੂੰ ਥੋੜਾ ਜਿਹਾ ਪਤਾ, ਏਮਨਾਬਾਦ ਸਾਡੀ ਬੈਗ ਤੇ ਪਪਨਾਖਾ ਹੈ, ਸੋਦਰਾ,
ਜੀ ਜੀ ਸਹੀ। ਤੇ ਉਹ ਰਸੂਲ ਨਗਰ।
ਰਸੂਲ ਨਗਰ, ਹਾਂ ਬਿਲਕੁਲ ਠੀਕ।
ਹਾਂ
ਹੋਰ ਕੋਈ ਛੋਟੀ ਮੋਟੀ ਐਸੀ ਹੋਣੀ।
ਹਾਂ
ਇਸ ਤੋਂ ਇਲਾਵਾ ਇੱਥੇ ਆਬਾਦੀ ਨਹੀਂ ਹੈ, ਇਹ ਸਾਰਾ ਜੰਗਲ ਹੈ।
ਸਹੀ।
ਇੱਥੇ ਲੋਕ ਆਉਂਦੇ ਨੇ ਖਾਲੀ ਜਗ੍ਹਾ ਨੂੰ। ਦੋ ਕਬੀਲੇ ਜਿਹੜੇ ਨੇ ਉਹ ਗੌਰੀ ਜਦੋਂ ਹਿੰਦੁਸਤਾਨ ਨੂੰ ਫਤਹ ਕਰ ਲੈਂਦਾ ਉਦੋਂ ਆਉਂਦੇ ਨੇ ਚੀਮੇ,
ਹੂੰ ਆਹ ਗੱਲ ਉਹੀ ਆ ਗਈ ਜਿਹੜੀ ਅੱਗੇ ਤੁਸੀਂ ਕਰ ਰਹੇ ਸੀ।
ਚੱਠੇ, ਤੇ ਫਿਰ ਇੱਕ ਬਹੁਤ ਬੜਾ ਕਬੀਲਾ ਆਉਂਦਾ ਹੈ ਲਾਹੌਰ ਦੇ ਉੱਤੋਂ ਦੀ ਹੋ ਕੇ ਰਾਵੀ ਨੂੰ ਕ੍ਰਾਸ ਕਰਦਾ, ਫਿਰ ਉਹ ਵੜ ਜਾਂਦਾ ਸ਼ੇਖੂਪੁਰੇ 'ਚ, ਫਿਰ ਸ਼ੇਖੂਪੁਰੋਂ ਤੋਂ ਉਹ ਚਨਿਓਟ ਤਲੇ ਚਲਾ ਜਾਂਦਾ ਪੱਟੀ।
ਅੱਛਾ
ਇਹ ਤਿੰਨ ਕਬੀਲੇ ਬਹੁਤ ਬੜੇ ਵੱਡੇ ਕਬੀਲੇ ਇਹ ਇੱਧਰ ਮੂਵ ਹੋਏ।
ਅੱਛਾ, ਆ ਤੁਸੀਂ ਦੱਸ ਰਹੇ ਹੋ ਕਿ ਇਹੀ ਵਜ੍ਹਾ ਬਣੀ ਕਿ ਇਹ ਸਾ ਹਾਂ
ਹੁਣ ਅਸੀਂ ਵੇਖਣਾ ਹੈ ਕਿ ਜਿਹੜਾ ਬਾਕੀ ਗੁਜਰਾਂਵਾਲਾ
ਹਾਂ ਹਾਂ
ਉੱਥੇ ਵੀ ਮੁਖ਼ਤਲਿਫ ਕਾਸਟਾਂ ਨੇ, ਗੁਰਾਏ ਨੇ, ਹੰਜਰਾ ਨੇ, ਢੀਂਡਸੇ ਨੇ, ਵੜੈਚ ਨੇ, ਇਹ ਕਿਸ ਤਰ੍ਹਾਂ ਹੈ, ਗਿੱਲ ਨੇ, ਇਹ ਕਿਸ ਤਰ੍ਹਾਂ ਆ ਗਏ?
ਹੂੰ, ਹਾਂ ਹਾਂ ਬਿਲਕੁਲ ਸਹੀ ਹੈ।
ਉਹਦੇ ਆਉਣ ਦੀ ਤੀਸ ਦੂਸਰੀ ਵਜ੍ਹਾ ਕਿ ਜਦੋਂ ਸਤਾਰਾਂ ਸੌ ਉਹ ਮਰ ਜਾਂਦਾ ਔਰੰਗਜ਼ੇਬ, ਮਿਸਲਾਂ ਬਣ ਜਾਂਦੀਆਂ ਨੇ।
ਸਹੀ।
ਇਹ ਏਰੀਆ ਜਿਹੜਾ ਹੈ, ਇਹ ਸਾਰਾ ਜਿਹੜਾ ਮਿਸਲਾਂ ਦੇ ਹਿਸਾਬ ਨਾਲ ਉਹ ਇਹਨਾਂ ਕੋਲ, ਅਹ, ਸੁਕਰਚੱਕੀਆਂ ਕੋਲ, ਰਣਜੀਤ ਸਿੰਘ ਦੇ ਵੱਡਿਆਂ ਕੋਲ ਆ ਜਾਂਦਾ। ਇਹ ਉੱਥੋਂ ਧਾੜਾਂ, ਆਪਣੀ ਇੰਡੀਪੈਂਡੈਂਟ ਫੌਜ ਜਿਹੜੀ ਉਹਦੀਆਂ ਧਾੜਾਂ ਵਧਾਉਣ ਵਾਸਤੇ ਬੰਦੇ ਉਧਰੋਂ ਲਿਆਉਂਦੇ ਨੇ,
ਭਰਤੀ ਕਰਦੇ ਨੇ, ਨਫਰੀ ਪੂਰੀ ਕਰ।
ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਕੁਝ ਪੈਕੇਜ ਦਿੰਦੇ ਨੇ।
ਹਾਂ,
ਹੁਣ ਤੁਸੀਂ ਇੱਥੇ ਗਿੱਲਾਂ ਦਾ ਬੈਲਟ ਨਹੀਂ ਵੇਖੋਗੇ, ਦੋ ਤਿੰਨ ਪਿੰਡ ਵੇਖੋਗੇ।
ਸਹੀ ਹੈ, ਬਿਲਕੁਲ
ਤੁਸੀਂ ਇੱਥੇ ਢੀਂਡਸਿਆਂ ਦਾ ਬੈਲਟ ਨਹੀਂ ਵੇਖੋਗੇ, ਦਸ ਪਿੰਡ ਨਹੀਂ ਵੇਖੋਗੇ, ਤਿੰਨ ਚਾਰ।
ਸਹੀ।
ਇੱਕ ਹੋਰ ਕੌਮ ਆਈ, ਉਹ ਵੀ ਇੱਕ ਵੱਡਾ ਬੈਲਟ ਆਇਆ, ਉਹ ਵਿਰਕ ਆਏ।
ਅੱਛਾ, ਸਹੀ,
ਬਾਕੀ ਤੁਸੀਂ ਸਾਰਾ ਗੁਜਰਾਂਵਾਲਾ ਫਿਰੋਗੇ ਤੇ ਤੁਹਾਨੂੰ ਦਸ ਵੀਹ ਪਿੰਡਾਂ ਦਾ ਬੈਲਟ ਨਹੀਂ ਮਿਲੇਗਾ ਕਿਸੇ ਕੌਮ ਦਾ।
ਬਿਲਕੁਲ ਬਿ- ਇਸੇ ਤਰ੍ਹਾਂ ਹੀ ਗੋਂਦਲ ਵੀ ਰਾ- ਅ, ਜਿਹੜੇ ਉਹ ਵੀ ਢਾਈ ਸੌ ਤਿੰਨ ਸੌ ਪਿੰਡ।
ਨਹੀਂ, ਗੋਂਦਲ ਜਿਹੜੇ ਨੇ ਉਹਨੇ ਉਹਨੇ ਨਹੀਂ ਨਹੀਂ ਉਹ ਤੇ ਬਹੁਤ ਮੁੱਦਤ ਦੇ ਆਏ ਨੇ। ਉਹਨਾਂ ਦਾ ਅਸਲ ਗੋਂਦਲਾਂ ਦਾ ਜਿਹੜਾ ਅਸਲ ਹੈੱਡਕੁਆਟਰ ਹੈ, ਉਹ ਰੰਬਾ ਇੱਕ ਪਿੰਡ ਹਰਿਆਣੇ 'ਚ,
ਅੱਛਾ ਅੱਛਾ,
ਉਹ ਸਦੀਆਂ ਪਹਿਲਾਂ ਆਏ ਨੇ।
ਹਾਂ ਹਾਂ, ਬੜਾ ਢਾਈ ਸੌ ਤਿੰਨ ਸੌ ਪਿੰਡ ਮੰਡੀ ਬਹਾਉਦੀਨ ਨਾਲ ਗੋਂ।
ਰੰਬਾ ਜੋ ਇੱਕ ਰੰਬਾ ਇੱਕ ਜਗ੍ਹਾ ਹੈ ਇੱਥੇ, ਗੜ੍ਹ ਰੰਬਾ ਉਹਨੂੰ ਕਹਿੰਦੇ ਨੇ, ਹਿੰਦੁਸਤਾਨ 'ਚ ਮਸ਼ਹੂਰ ਹੈ, ਗੋਂਦਲਾਂ ਦੀ ਅਸਲ ਜਗ੍ਹਾ ਉਹ।
ਅੱਛਾ, ਸਹੀ।
ਚਲੋ ਹੁਣ
ਅੱਛਾ, ਅਸੀਂ ਕਰ ਰਹੇ ਸੀ ਕਿ ਜਿੱਥੇ ਆਏ ਵੜੈਚਾਂ ਦੇ ਪਿੰਡ ਜਿਹੜੇ।
ਨਹੀਂ, ਵੜੈਚ ਜਿਹੜੇ ਨੇ ਇਹ ਆਉਂਦੇ ਨੇ ਹਮਾਯੂੰ ਦੇ ਦੌਰ 'ਚ।
ਅੱਛਾ, ਉਸ ਵਕਤ ਪਹਿਲਾਂ ਕਿਹੜੇ ਕਿਹੜੇ ਆਏ?
ਇਹ ਤਾਂ ਨਹੀਂ ਨਹੀਂ ਜਿਹੜੇ ਪਹਿਲਾਂ ਆਏ ਨੇ ਉਹਨੇ ਚੀਮੇ, ਚੱਠੇ, ਵਿਰਕ ਤੇ ਭੱਟੀ।
ਚੀਮੇ, ਚੱਠੇ, ਵਿਰਕ, ਭੱਟੀ।
ਵੜੈਚ ਆਉਂਦੇ ਨੇ ਹਮਾਯੂੰ ਦੇ ਦੌਰ 'ਚ, ਤਕਰੀਬਨ ਇੱਕੀ ਵੀਹ ਪਿੰਡ ਨੇ ਵੜੈਚਾਂ ਦੇ।
ਅੱਛਾ
ਇਹ ਇਹਨਾਂ ਦਾ ਵੱਡਾ ਬੈਲਟ ਜਿਹੜਾ ਉਹ ਗੁਜਰਾਤ ਦੇ ਪਰਲੇ ਪਾਸੇ ਵੀ ਅੱਸੀਆਂ ਕੁ ਪਿੰਡਾਂ ਦਾ।
ਅੱਛਾ, ਜਦੋਂ ਇਹ ਮੁਗਲ ਉੱਥੇ ਹਮਾਯੂੰ ਕਾਬਜ਼ ਹੋਇਆ, ਫਿਰ ਇਹ ਉਹਦੇ ਤੋਂ ਇਹਨਾਂ ਜਾਨ ਛੁਡਾਈ ਤੇ ਇੱਧਰੋਂ ਨਿਕਲ ਆਏ।
ਨਹੀਂ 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 ਇਹ ਆਏ ਨੇ ਅਸਲ 'ਚ ਵੜੈਚ ਜਿਹੜੇ ਨੇ ਇਹ ਇਹ ਇਹਨਾਂ ਦਾ ਕੋਈ ਵੱਡਾ ਵਡੇਰਾ ਜਿਹੜਾ ਨਾ ਉਹ ਗਜ਼ਨੀ ਦੀ ਫੌਜ ਕੋਈ ਜਿਹੜਾ ਸੀ ਉਹ ਅਹੁਦੇਦਾਰ ਸੀ।
ਹਾਂ, ਅੱਛਾ
ਉਹਨੇ ਇਹਨਾਂ ਨੂੰ ਆਬਾਦ ਕੀਤਾ ਗੁਜਰਾਤ, ਗੁੱਜਰਾਂ ਨੂੰ ਪਿੱਛੇ ਹਟਾ ਕੇ। ਇਹਨਾਂ ਦੇ ਅੱਸੀ ਕੁ ਪਿੰਡ ਨੇ ਗੁਜਰਾਤ 'ਚ।
ਅੱਛਾ,
ਹਮਾਯੂੰ ਦੇ ਦੌਰ 'ਚ ਕੋਈ ਇਹਨਾਂ ਦਾ ਬੰਦਾ ਹਮਾਯੂੰ ਦੇ ਕਿਸੇ ਅਹੁਦੇਦਾਰ ਹੈ ਤੇ ਉਹਨੇ ਉਹਨਾਂ ਨੂੰ ਨਵੀਂ ਜਗ੍ਹਾ ਦਿੱਤੀ ਹੈ। ਇੱਕੀ ਬਾਈ ਪਿੰਡ ਨੇ।
ਠੀਕ ਹੈ, ਸਹੀ।
ਇਹ ਦੋ ਪਿੰਡ ਨੇ, ਮੈਨੂੰ ਨਾਮ ਭੁੱਲ ਗਿਆ, ਉਸ ਬੈਲਟ 'ਚ ਜਿਨ੍ਹਾਂ ਦੇ ਵੜੈਚ ਉਹਨਾਂ ਦੋਵਾਂ ਪਿੰਡਾਂ ਦੇ ਇਸ ਇੱਥੇ ਇੱਕੀ ਬਾਈ ਗੁਜਰਾਂਵਾਲਾ।
ਗੁਜਰਾਂਵਾਲਾ ਦੇ ਵਿੱਚ। ਸਹੀ।
ਜਿਹੜੀ ਮੈਂ ਚੌਥੀ ਗੱਲ ਕਰਦਾ ਹਾਂ ਕਿ ਤੁਹਾਨੂੰ ਨਜ਼ਰ ਆਉਂਦਾ ਜੀ ਇੱਥੇ ਇੱਕ ਪਿੰਡ ਹੈ ਜੀ ਗਿੱਲ।
ਹੂੰ
ਹੁਣ ਇਹਨਾਂ ਦੇ ਬਾਈ ਤੇਈ ਪਿੰਡ ਹੋ ਗਏ ਤੇ ਗਿੱਲਾਂ ਦੇ ਦੋ।
ਹਾਂ, ਸਹੀ।
ਉਹ ਆਏ ਨੇ ਜਿਹੜੀ ਉਹ ਸਤਾਰਾਂ ਸੌ ਦਸ ਪੰਦਰਾਂ ਚਾਲੀ ਪੰਜਾਹ ਦਾ ਜਿਹੜਾ ਪੰਜਾਬ ਦੀ ਹਾਲਾਤ ਉਹ ਜਥੇ ਬਣੇ, ਉਹਨਾਂ ਚ ਉਹਨਾਂ ਨੇ ਲਿਆਂਦੇ ਨੇ ਕਿ ਉਹ ਨਾਲ ਆਪਣੇ ਅਫਰਾਦੀ ਕੂਵਤ ਦੇ ਤੌਰ ਤੇ।
ਜਿੱਥੇ ਭਰਤੀਆਂ ਹੋਈਆਂ। ਹਾਂ,
ਉਹਨਾਂ ਜਿੱਤ ਤੋਂ ਬਾਅਦ ਫਿਰ ਉਹਨਾਂ ਨੂੰ ਜਗ੍ਹਾ ਦਿੱਤੀਆਂ ਨੇ, ਪਿੰਡ ਦਿੱਤੇ ਨੇ ਉਹਨਾਂ ਚ
ਸਹੀ ਸਹੀ, ਯਾਨੀ ਇਹ ਵਜ੍ਹਾ ਉਹਨਾਂ ਦੀ ਤਾਦਾਦ ਜਿਹੜੀ ਉਹ ਘੱਟ ਹੋਣ ਦੀ ਹੈ।
ਘੱਟ ਹੁੰਦੀ।
ਸਹੀ, ਬਾਕੀ ਦਾ ਪੂਰਾ ਆਪਣਾ ਆਪਣਾ ਕਬੀਲਾ ਮੂਵ ਆ।
ਉਹ ਤਾਂ ਬਹੁਤ ਪਹਿਲਾਂ ਆਏ ਨਾ, ਗੌਰੀ ਦੌਰ ਚ ਆ ਗਏ।
ਬਿਲਕੁਲ। ਅੱਛਾ ਰਾਣਾ ਸਾਹਿਬ, ਹੁਣ ਤੁਸੀਂ ਗੁਜਰਾਂਵਾਲਾ ਦੇ ਸਾਨੂੰ ਬੜਾ ਸੈਰ ਹਾਸਲ ਨੌਲੇਜ ਦੇ ਦਿੱਤਾ ਮਾਸ਼ਾਅੱਲਾ, ਜਿਹੜਾ ਸਾਨੂੰ ਕਿਤਾਬਾਂ ਚੋਂ ਨਹੀਂ ਮਿਲਦਾ। ਇਹ ਇਰਾਨੀਆਂ ਵਾਲਾ ਇੱਕ ਸਬਜੈਕਟ ਸਾਡਾ ਪੈਂਡਿੰਗ ਰਹਿ ਗਿਆ ਕਿ ਇਰਾਨੀਆਂ ਤੇ ਫਿਰ ਅਸੀਂ ਕਿਸੇ ਦਿਨ ਗੁਫ਼ਤਗੂ ਕਰਾਂਗੇ ਕਿ ਇਰਾਨੀ ਜਦੋਂ ਆਏ ਤੇ ਕਿਹੜੇ ਕਿਹੜੇ ਇਲਾਕੇ 'ਚ ਸਨ ਤੇ ਈਰਾਨ ਤੋਂ ਕਨੈਕਟ ਵੀ ਹੈ ਸਨ ਜਾਂ ਸਿਰਫ ਇੱਕ ਖਿੱਤਾ ਹੀ ਇਹਨਾਂ ਨੇ ਆ ਕੇ ਇੱਥੇ ਆ ਫੜਿਆ ਸੀ। ਹੁਣ ਅਸੀਂ ਤੁਹਾਡੇ ਆਪਣੇ ਪਿੰਡ ਵੱਲ ਆਵਾਂਗੇ, ਲੱਦੇ ਵਾਲਾ ਵੜੈਚ। ਇੱਥੇ ਕਿਹੜੇ ਵੜੈਚ ਸਨ, ਕਿਹਨਾਂ ਦੇ ਨੇ? ਇੱਕ ਤਾਂ ਤੁਸੀਂ ਬੀਬੀਆਂ ਦਾ ਦੱਸਿਆ, ਇਹਦੀ ਵਜ੍ਹਾ ਸਿਰਫ ਉਹੀ ਸੀ ਕਿ ਰਣਜੀਤ ਸਿੰਘ ਦਾ ਅ, ਆਪਣਾ ਕੁੜਮਾਚਾਰੀ ਸੀ ਇੱਥੇ ਜਾਂ ਇਹਦੀ ਕੋਈ ਹੋਰ ਵੀ ਵਜ੍ਹਾ ਸੀ ਲੱਦੇ ਵਾਲੇ ਵੜੈਚਾਂ ਦੀ ਮਸ਼ਹੂਰ
ਜਿਹੜਾ ਨਾ ਜੀ, ਮੈਂ ਥੋੜਾ ਆਪਣਾ ਤਾਰਫ ਕਰਾ ਦਿਆਂ। ਮੇਰਾ ਨਾਮ Rana Abdul Wasay Khan, ਕੌਮ ਰਾਜਪੂਤ ਤੇ ਤੌਨੀ ਸਾਡੀ ਸਬ ਕਾਸਟ ਹੈ ਤੇ ਸਾਡੇ ਬਜ਼ੁਰਗ ਸੰਤਾਲੀ ਚ ਪਟਿਆਲਾ ਰਿਆਸਤ ਦੇ ਨਾਲ ਇੱਕ ਪਿੰਡ ਹੈ ਫਤਿਹਪੁਰ ਰਾਜਪੂਤਾਂ, ਉੱਥੋਂ ਆਏ।
ਸਹੀ।
ਲੱਦੇ ਵਾਲੇ ਵੜੈਚ ਦਾ ਤੁਸੀਂ ਸਵਾਲ ਕੀਤਾ ਹੈ, ਮੈਂ ਜਿਸ ਤਰ੍ਹਾਂ ਅੱਗੇ ਤੁਹਾਨੂੰ ਦੱਸਦਾ ਪਿਆ ਕਿ ਇੱਕੀ ਪਿੰਡ ਨੇ।
ਠੀਕ ਹੈ।
ਉਹ ਵੀ ਮੈਂ ਤੁਹਾਨੂੰ ਦੱਸਿਆ ਕਿ ਹਮਾਯੂੰ ਦੇ ਦੌਰ 'ਚ ਇੱਥੇ ਆਏ।
ਸਹੀ।
ਇਹਨਾਂ ਦਾ ਜਿਹੜਾ ਮਸ਼ਹੂਰ ਪਿੰਡ ਹੈ ਵੜੈਚਾਂ ਦਾ, ਉਹ ਪਪਨੱਖ ਹੈ।
ਠੀਕ ਹੈ।
ਬਾਕੀ ਜਿਹੜੇ ਨੇ ਉਹ ਇੰਨੇ ਮਸ਼ਹੂਰ ਨਹੀਂ, ਉਹਦੇ ਮਸ਼ਹੂਰ ਹੋਣ ਦੀ ਹੋਰ ਵਜ੍ਹਾ ਉਹ ਵੀ ਗੱਲ 'ਚ ਆ ਜਾਏਗੀ। ਲੱਦੇ ਵਾਲਾ ਵੜੈਚ ਜਿਹੜਾ ਹੈ ਜੀ, ਗੁਜਰਾਂਵਾਲੇ ਤੋਂ ਪੰਜ ਮੀਲ ਦੇ ਫਾਸਲੇ ਤੇ ਸੀ, ਹਾਫਿਜ਼ਾਬਾਦ ਰੋਡ ਤੇ।
ਸਹੀ।
ਇਹਦੀ ਆਬਾਦੀ ਪਾਰਟੀਸ਼ਨ ਤੋਂ ਪਹਿਲਾਂ ਕੋਈ ਪੰਜ ਸਾਢੇ ਪੰਜ ਹਜ਼ਾਰ ਸੀ।
ਅੱਛਾ।
ਇੱਥੇ ਦੋ ਪੱਤੀਆਂ ਸਨ, ਮੁਸਲਮ ਤੇ ਹਿੰਦੂ ਪੱਤੀ।
ਠੀਕ ਹੈ।
ਮੁਸਲਮਾਨ ਵੜੈਚਾਂ ਦੀ ਅਕਸਰੀਅਤ ਸੀ ਤੇ ਸਿੱਖ ਵੜੈਚਾਂ ਦੀ ਅਕਸਰੀਅਤ ਨਹੀਂ ਸੀ। ਉਹਨਾਂ ਦੇ ਦੋ ਨੰਬਰਦਾਰ ਸਨ।
ਅੱਛਾ।
ਤੇ ਸਿੱਖਾਂ ਦੇ ਦੋ ਨੰਬਰਦਾਰ ਸਨ ਤੇ ਜਿਹੜੇ ਮੁਸਲਮਾਨ ਨੇ।
ਨਹੀਂ, ਤੁਸੀਂ ਦੱਸਿਆ ਕਿ ਹਿੰਦੂਆਂ ਦੀ ਤੇ ਇੱਕ ਮੁਸਲਮਾਨਾਂ ਦੀ।
ਨਹੀਂ, ਉਹ ਹਿੰਦੂ ਤੋਂ ਸਿੱਖ ਹੋਏ ਨਾ।
ਅੱਛਾ। ਠੀਕ ਠੀਕ ਹੈ।
ਪੱਤੀ ਤੇ ਪੁਰਾਣੀ ਹੈ। ਤੇ ਉਹ ਸਿੱਖਾਂ ਦੀਆਂ ਦੋ ਨੰਬਰਦਾਰੀਆਂ ਸਨ ਤੇ ਮੁਸਲਮਾਨਾਂ ਦੀਆਂ ਤਿੰਨ ਨੰਬਰਦਾਰੀਆਂ ਸਨ।
ਸਹੀ।
ਇਸ ਪਿੰਡ ਦੇ ਮਸ਼ਹੂਰ ਆਦਮੀ ਪਾਰਟੀਸ਼ਨ ਤੋਂ ਪਹਿਲਾਂ ਜਿਹੜੇ ਨੇ, ਸਿੱਖਾਂ 'ਚ ਇੱਕ ਸੂਬੇਦਾਰ ਭਾਗ ਸਿੰਘ ਸਾਹਿਬ ਨੇ।
ਜੀ ਜੀ ਸੂਬੇਦਾਰ ਭਾਗ ਭਾਗ ਸਿੰਘ।
ਭਾਗ ਸਿੰਘ ਸਾਹਿਬ। ਉਹ ਜਿਹੜੇ ਨੇ, ਉਹਨਾਂ ਦੇ ਵਾਲਿਦ ਵੀ, ਉਹਨਾਂ ਦੇ ਦਾਦਾ ਵੀ ਫੌਜ 'ਚ ਸਨ। ਫਿਰ ਉਹਨਾਂ ਦਾ ਬੇਟੇ ਵੀ ਇੱਥੇ ਪੜ੍ਹੇ ਨੇ, ਉਹ ਵੀ ਜਦੋਂ ਪਾਕਿਸਤਾਨ ਬਣਿਆ ਕੈਪਟਨ ਸਨ।
ਅੱਛਾ, ਇਹ ਬ੍ਰਿਟਿਸ਼ ਫੌਜ ਦੇ ਵਿੱਚ ਸਨ?
ਇੱਕ- ਜੀ। ਬ੍ਰਿਟਿਸ਼ ਫੌਜ।
ਸਹੀ।
ਇੱਕ ਫੈਮਿਲੀ ਇੱਥੇ ਸੀ ਜਿਹੜੀ ਹੈ ਸਿੱਖਾਂ ਚੋਂ, ਉਹ ਜ਼ੈਲਦਾਰ ਜਵੰਤ ਸਿੰਘ, ਉਹ ਹੀ ਜਿਹੜਾ ਹਰੀ ਸਿੰਘ ਵੜੈਚ ਨਾਲ ਲੜੀ ਰਲਦੀ।
ਸਹੀ।
ਉਹ ਜ਼ੈਲਦਾਰ ਸਨ, ਜ਼ਮੀਨ 'ਚ ਸਿੱਖਾਂ ਚੋਂ ਸਭ ਤੋਂ ਜ਼ਿਆਦਾ ਸਨ।
ਸਹੀ।
ਉਸ ਤੋਂ ਇਲਾਵਾ ਇੱਥੇ ਇੱਕ ਪ੍ਰੀਤਮ ਸ਼ਾਹ ਖੱਤਰੀ ਸੀ, ਮਾਲਦਾਰ ਆਦਮੀ ਸੀ, ਮੁਅੱਜ਼ਜ਼ੀਨ 'ਚ ਸ਼ਾਮਲ ਹੁੰਦਾ ਸੀ। ਬਾਕੀ ਪੰਜ ਛੇ ਦੁਕਾਨਾਂ ਸਨ ਖੱਤਰੀਆਂ ਜਾਂ ਬਰਕਤ ਰਾਮ ਜੀ, ਇਹ ਉਹ।
ਸਹੀ।
ਮੁਸਲਮਾਨ ਜਿਹੜੇ ਨੇ, ਉਹਨਾਂ ਚੋਂ ਜਿਹੜੇ ਮ- ਲੋਕ ਉਸ ਜ਼ਮਾਨੇ ਦੇ ਜ਼ਿਮੀਂਦਾਰ, ਸਭ ਤੋਂ ਵੱਡਾ ਮੁਸਲਮਾਨਾਂ ਚੌਧਰੀ ਅੱਲਾਹ ਦਿੱਤਾ ਨੰਬਰਦਾਰ ਸਾਹਿਬ ਸਨ, ਜਿਹੜੇ ਹਾਜੀ ਅਮਾਨੁੱਲਾ ਸਾਹਿਬ ਪਿੱਛੇ ਸਾਬਕ ਐਮਪੀ ਹੈ, ਉਹਨਾਂ ਦੇ ਵਾਲਿਦ ਸਾਹਿਬ।
ਸਹੀ। ਹਾਂ, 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 ਸਹੀ ਸਹੀ ਸਹੀ।
ਇੱਕ ਪੀਰ ਅਨਾਇਤ ਸ਼ਾਹ ਸਾਹਿਬ ਸਨ।
ਸਹੀ।
ਉਹ ਮੁਅੱਜ਼ਜ਼ ਲੋਕਾਂ 'ਚ ਸ਼ਾਮਲ ਸਨ। ਇੱਕ ਇੱਥੇ ਸਾਡੇ ਪਿੰਡ ਦੇ ਵਿੱਚ ਪਾਰਟੀਸ਼ਨ ਤੋਂ ਪਹਿਲੇ ਦੇ ਲੋਕਾਂ ਨੂੰ ਤੁਸੀਂ ਜ਼ਿਲ੍ਹਾ ਗੁਜਰਾਂਵਾਲੇ ਚ ਦਿਹਾਤੀ ਲੋਕਾਂ ਨੂੰ ਮਿਲੋਗੇ ਤਾਂ ਇੱਕ ਬੰਦੇ ਦਾ ਨਾਮ ਲੈਣਗੇ, ਉਹਨੂੰ ਫਤਿਹਮੰਦ ਭੱਟੀ ਉਹਦਾ ਨਾਂ ਸੀ। ਉਹਨੂੰ ਉਹ ਕਹੇ, ਬੰਦਾ ਤੁਹਾਨੂੰ ਕਹੇਗਾ, ਅੱਛਾ ਤੁਸੀਂ ਆਏ ਲੱਦੇ ਵਾਲੇ ਭੱਟੀ ਵਾਲੇ ਤੋਂ।
ਹਾਂ।
ਉਹ ਬੰਦਾ ਮਸ਼ਹੂਰ ਹੈ, ਡੰਗਰਾਂ ਦਾ ਸਿਆਣਾ ਸੀ। ਉਹ ਕੋਈ ਕੋਰਸ ਨਹੀਂ ਸੀ ਉਹਨੇ ਕੀਤਾ, ਹਕੀਮ ਨਹੀਂ ਸੀ ਬਕਾਇਦਾ।
ਸਹੀ ਸਹੀ।
ਉਹ ਆਪਣੇ ਜ਼ਮਾਨੇ 'ਚ ਸੌ ਸੌ ਦੋ ਦੋ ਸੌ ਡੰਗਰ ਆਉਂਦਾ ਸੀ, ਉਹਦਾ ਇਲਾਜ ਕਰਦਾ ਸੀ। ਉਹ ਬੰਦਾ ਹਿੰਦੁਸਤਾਨ ਤੱਕ ਮਸ਼ਹੂਰ ਹੈ।
ਸਹੀ।
ਇਸ ਇਹਦਾ ਪੜਦਾਦਾ।
ਅੱਛਾ ਅੱਛਾ ਅੱਛਾ।
ਉਹਦੀ ਤੁਸੀਂ ਗੋਂਦਲਾਂ ਵਾਲੇ ਕਿਸੇ ਪੁਰਾਣੇ ਬੰਦੇ ਨੂੰ ਪੁੱਛੋਗੇ ਕਿ ਲੱਦੇ ਵਾਲੇ ਬਾਬਾ ਭੱਟੀ ਸੀ, ਉਹ ਤੁਹਾਨੂੰ ਦੱਸੇਗਾ।
ਸਹੀ। ਹਾਂ, ਕਿਆ ਬਾਤ।
ਇਹ ਤੇ ਹੋ ਗਏ ਇਹ ਉਹਦਾ ਮਾਮਲਾ ਇਹ।
ਸਹੀ ਸਹੀ।
ਹੁਣ ਤੁਹਾਡਾ ਸਵਾਲ।
ਲੱਦੇ ਲੱਦੇ ਵਾਲੇ ਤੋਂ ਅਸੀਂ ਥੋੜਾ ਜਿਹਾ ਇੱਕ ਗੱਲ ਸਾਡੀ ਵਿੱਚ ਰਹਿ ਗਈ ਸੀ, ਉਹ ਮੈਂ ਦੁਬਾਰਾ ਪੁੱਛਣਾ ਚਾਹਾਂਗਾ ਕਿ ਇੱਕ ਤੁਸੀਂ ਜ਼ਿਕਰ ਕਰ ਰਹੇ ਸੋ ਕਿ ਤੁਸੀਂ ਇੱਕ ਇੱਧਰ ਗਏ ਸੋ ਪਿੰਡ ਦਾ ਵਿਜ਼ਿਟ ਕਰਨ, ਮੁਰੀਦਕੇ ਸ਼ੇਖੂਪੁਰਾ ਰੋਡ ਤੇ ਸੇਖਮ ਦੇ ਕੋਲ ਕੋਈ ਪਿੰਡ ਦਾ ਨਾਮ ਦੱਸ ਦੱਸੋ ਪਏ ਤੁਸੀਂ।
ਉਹ ਮਡਾਲਾ, ਮਡਿਆਲਾ ਸੀ, ਮਡਾਲਾ ਵਿਰਕਾ ਸੀ, ਨਡਾਲਾ ਵਿਰਕਾ, ਨਡਾਲਾ
ਨਡਾਲਾ ਵਿਰਕਾਂ ਦਾ, ਹਾਂ, ਦੱਸ ਦਿਓ ਕਿ ਬੜੀ ਉਹ ਸਟੋਰੀ ਸੀ ਉਹ।
ਜੀ। ਉਹ ਨਡਾਲਾ ਵਿਰਕਾ ਇਸ ਤਰ੍ਹਾਂ ਹੈ ਜੀ। ਮੈਂ ਨਾ ਜੀ ਉਹ ਇੱਕ ਕਲਿੱਪ ਵੇਖਿਆ ਸੀ, ਕੇਸ਼ੂ ਮੁਲਤਾਨੀ ਸਾਹਿਬ ਉਧਰੋਂ ਕੰਮ ਕਰਦੇ ਨੇ, ਛੋਟਾ ਜਿਹਾ ਕਲਿੱਪ, ਉਹਨਾਂ ਨੇ ਜ਼ਬਾਨੀ ਗੱਲ ਕੀਤੀ ਸੀ ਪੰਜ ਮਿੰਟ ਦਾ, ਤੇ ਉਹਦੇ ਚ ਉਹਨਾਂ ਦੱਸਿਆ ਕਿ ਇਸ ਤਰ੍ਹਾਂ ਇੱਕ ਨਡਾਲਾ ਸੀ, ਫਲਾਂ ਆਦਮੀ ਮੈਨੂੰ ਮਿਲਿਆ, ਸਰਦਾਰ ਫਕੀਰ ਸਿੰਘ ਨਾਮ ਲਿਆ ਉਹਨਾਂ ਨੇ, ਉਹਨਾਂ ਨਾਲ ਮੇਰੀ ਗੱਲ ਹੋਈ ਹੈ ਮੈਂ ਪੰਜ ਮਿੰਟ, ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਉੱਥੇ ਸੰਤਾਲੀ ਚ ਅਸਾਂ ਆਪਣੇ ਬੱਚੇ, ਬੀਵੀਆਂ, ਔਰਤਾਂ ਖੁਦ ਜਿਹੜੀਆਂ ਨੇ ਨਾ ਉਹ ਜ਼ਿਬਾ ਕਰ ਦਿੱਤੀ।
ਜੀ ਜੀ। ਹੂੰ।
ਤੋ ਮੈਂ ਜੀ ਫਿਰ ਉੱਥੇ ਗਿਆ, ਮੇਰਾ ਭਾਈ ਵੀ ਨਾਲ ਸੀ। ਇਹ ਵੇ ਮੁਰੀਦਕੇ ਤੋਂ ਜਿਹੜੀ ਸੜਕ ਜਾਂਦੀ ਹੈ ਨਾ ਜੀ ਸ਼ੇਖੂਪੁਰੇ ਨੂੰ, ਜਿਹਦੇ ਤੇ ਚਾਂਦ ਬਾਗ ਸਕੂਲ ਹੈ, ਮੁਰੀਦਕੇ ਤੋਂ ਜਾ ਕੇ ਕੋਈ ਨੌਂ ਕਿਲੋਮੀਟਰ ਤੋਂ ਫਿਰ ਪਹਾੜ ਪਾਸੇ ਕੋਈ ਦੋ ਕਿਲੋਮੀਟਰ ਉਹ ਪਿੰਡ ਹੈ।
ਜੀ ਜੀ। ਅੱਛਾ।
ਉੱਥੇ ਫਿਰ ਅਸੀਂ ਚਲੇ ਗਏ, ਜਾਣ ਦਾ ਉੱਥੇ ਲੱਭਦੇ ਲੁੱਭਦੇ ਰਹੇ। ਫਿਰ ਸਾਨੂੰ ਇੱਕ ਬੰਦਾ ਲੱਭਿਆ, ਬਜ਼ੁਰਗ ਸੀ, ਕੋਈ ਨੱਬੇ ਕੁ ਸਾਲ ਦਾ ਹੋਣਾ।
ਸਹੀ।
ਉਹਨਾਂ ਨੇ ਫਿਰ ਕਹਾਣੀ ਸੁਣਾਈ। ਉਹ ਕਹਾਣੀ ਇਸ ਤਰ੍ਹਾਂ ਸੀ ਤਰੀਨ ਸਾਹਿਬ ਕਿ ਉਹ ਫੈਮਿਲੀ ਕਾਫੀ ਤਕੜੀ ਸੀ, ਪੜ੍ਹੇ ਲਿਖੇ ਵੀ ਸਨ, ਜ਼ੈਲਦਾਰ ਸਨ, ਤਕੜੇ ਸਨ।
ਸਹੀ।
ਉਹਨਾਂ ਦਾ ਸਲੂਕ ਵੀ ਆਪਣੇ ਲੋਕਾਂ ਨਾਲ ਇਰਦ ਗਿਰਦ ਚ ਬੜਾ ਅੱਛਾ ਸਲੂਕ ਸੀ ਉਹਨਾਂ ਦਾ। ਲੇਕਿਨ ਜਦੋਂ ਇਹ ਵਾਕਿਆ ਹੁੰਦਾ ਤੇ ਉੱਥੇ ਚੰਦ ਮੁਸਲਮਾਨ ਕੋਈ ਜਿਹੜੇ ਨੇ ਜਾਂ ਕੋਈ ਵੀ ਇੱਕ ਦੋ ਬੰਦੇ ਜਿਹੜੇ ਨੇ, ਉਹਨਾਂ ਨੂੰ ਮੁਸਲਮਾਨ ਬਣਾਉਂਦੇ ਨੇ ਤੇ ਉਹ ਬਣਨ ਦੀ ਕੋਸ਼ਿਸ਼ ਕਰਦੇ ਨੇ। ਗੱਲ ਸ਼ੁਰੂ ਹੁੰਦੀ ਹੈ ਤੇ ਵਿੱਚੋਂ ਪਤਾ ਲੱਗਦਾ ਕਿ ਇੱਧਰ ਕਿਸੇ ਨੇ ਕਿਸੇ ਤੇ ਹਮਲਾ ਕਰ ਦਿੱਤਾ ਗੈਰ ਮੁਸਲਮਾਨ।
ਹੂੰ।
ਉਹ ਬੰਦੇ ਫਿਰ ਆਂਹਦੇ ਨੇ, ਯਾਰ ਇਹ ਮੁਸਲਮਾਨ ਹੋ ਗਏ, ਸਾਡੇ ਨਾਲ ਇਹੀ ਹਿਸਾਬ ਰਹਿਣਾ।
ਹਾਂ।
ਫਿਰ ਉਹ ਆਪਣੀਆਂ ਔਰਤਾਂ ਬੱਚੇ ਇਕੱਠੇ ਕਰਕੇ ਇੱਕ ਜਗ੍ਹਾ ਖੜੀ ਕਰਕੇ ਉਹਨਾਂ ਸਭ ਨੂੰ ਜ਼ਿਬਾ ਕਰ ਦਿੰਦੇ।
ਓਏ ਹੋਏ।
ਤੇ ਇਹ ਵਜ੍ਹਾ ਕੀ ਰਾਣਾ ਸਾਹਿਬ, ਔਰਤਾਂ ਤੋਂ ਬੱਚਿਆਂ
ਕਿ ਉਹ ਔਰਤਾਂ, ਬੱਚੇ ਜਿਹੜੇ ਨੇ, ਇਹ ਇਹਨਾਂ ਲੋਕਾਂ ਦੇ ਹੱਥ 'ਚ ਨਾ ਆਏ ਆਪਣੀ ਇੱਜ਼ਤ ਵਾਸਤੇ ਕਿ ਇਹਨਾਂ ਦੇ ਹੱਥ 'ਚ ਆਉਣਗੇ, ਚੁੱਕ ਲੈਣਗੇ।
ਹਾਂ ਤੇ ਆਪਣੇ ਆਪ ਨੂੰ ਨਹੀਂ ਉਹਨਾਂ ਮਾਰਿਆ?
ਨਹੀਂ।
ਅੱਛਾ।
ਉਸ ਤੋਂ ਬਾਅਦ ਫਿਰ ਉਹ ਕਾਫਲਾ ਜਿਸ ਤਰ੍ਹਾਂ ਵੀ ਉੱਥੋਂ ਟੁਰਦਾ ਹੈ, ਥੋੜਾ ਅੱਗੇ ਜਾਂਦਾ ਹੈ ਤੇ ਉੱਥੇ ਫਿਰ ਉਹਨਾਂ ਦਾ ਹਮਲਾ ਹੋ ਜਾਂਦਾ।
ਸਹੀ।
ਉੱਥੇ ਵੀ ਉਹਨਾਂ ਦਾ ਕਾਫੀ ਨੁਕਸਾਨ ਹੋਇਆ।
ਹਾਂ ਹਾਂ ਹਾਂ।
ਤੇ ਉੱਥੇ ਜੀ ਜਿਹੜੀ ਸਭ ਤੋਂ ਬੜੀ ਬੜਾ ਕੰਮ ਹੋਇਆ ਹੋਇਆ ਉਹ ਬੰਦਾ ਦੱਸਦਾ ਸੀ ਕਿ ਇਹਦੀਆਂ ਜਿਹੜੀਆਂ ਇਹ, ਨਾਲੀਆਂ ਨੇ ਖੂਨ ਨਾਲ ਭਰੀਆਂ।
ਉਹ ਫਿਰ ਤੁਸੀਂ ਦੱਸ ਰਹੇ ਹੋ ਕਿ ਉਧਰੋਂ ਵੀ ਉਸੇ ਫੈਮਿਲੀ ਜਿਹੜੇ ਲੋਕ ਬਚ ਗਏ, ਉਹਨਾਂ 'ਚ ਫਿਰ ਉਧਰ ਰਾਬਤਾ ਵੀ ਹੋਇਆ ਤੁਹਾਡਾ?
ਹਾਂ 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 ਉਹ ਮੈਂ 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 ਉਹ ਫਿਰ ਉਹ ਵੀਡੀਓ ਅਸੀਂ ਅਪਲੋਡ ਕੀਤੀ ਦੋ
ਪਾਰਟ ਦੇ ਵਿੱਚ।
ਪਾਰਟ ਦੇ ਵਿੱਚ।
ਜੀ।
ਫਿਰ ਉਧਰੋਂ ਜਿਹੜਾ ਹੈ ਉਹ ਇੱਕ ਉਹਨਾਂ ਦੇ ਬਜ਼ੁਰਗ ਨੇ ਸਰਦਾਰ ਫਕੀਰ ਸਿੰਘ, ਉਹਨਾਂ ਦੇ ਪੋਤੇ ਨੇ, ਉਹ ਉਹਨਾਂ ਨੇ ਮੈਨੂੰ ਫੋਨ ਕੀਤਾ ਉਹ ਵੀਡੀਓ ਤੋਂ ਬਾਅਦ।
ਹਮ, ਸਹੀ।
ਤੇ ਉਹਨਾਂ ਨੇ ਉਹ ਵੇਖੀ, ਉਹਨਾਂ ਨੇ ਫਿਰ ਸਾਰੀ ਫੈਮਿਲੀ ਨੇ ਵੇਖੀ।
ਹਾਂ।
ਉਹ ਉਹ ਉਹਨਾਂ ਨੇ ਪਹਿਲੇ ਅਲਫਾਜ਼ ਉਹਨਾਂ ਦੇ ਇਹ ਸਨ ਜੀ ਕਿ ਅਸੀਂ ਵੀ ਆਂਦੇ ਹਾਂ ਕਿ ਸਾਡੇ ਪਿੰਡ ਵੀ ਕੋਈ ਜਾਏਗਾ ਤੇ ਤੁਸੀਂ ਰਾਣਾ ਸਾਹਿਬ ਗਏ ਹੋ।
ਹਾਂ।
ਉਹਨਾਂ ਨਾਲ ਅੱਛੇ ਤਲਕਾਤ ਨੇ ਮੇਰੇ ਉਸ
ਅੱਛਾ। ਲੋ ਜੀ, ਰਾਣਾ ਸਾਹਿਬ ਨਾਲ ਦਿਲ ਤੇ ਨਹੀਂ ਕਰਦਾ ਕਿ ਅਸੀਂ ਹੁਣ ਇਸ ਮਹਿਫਿਲ ਨੂੰ ਬਰਖਾਸਤ ਕਰ ਦਈਏ, ਲੇਕਿਨ ਫਿਰ ਜ਼ਾਹਿਰੀ ਗੱਲ ਹੈ, ਟਾਈਮ ਵੀ ਨੇ, ਮਾਮਲਾਤ ਨੇ।
ਹਾਂ, ਟਾਈਮ।
ਇਨਸ਼ਾਅੱਲਾ ਰਾਣਾ ਸਾਹਿਬ ਨਾਲ ਫੇਰ ਨਸ਼ਿਸਤ ਕਰਾਂਗੇ ਤੇ ਤੁਹਾਡੇ ਕੋਈ ਵੀ ਸਵਾਲ ਜਵਾਬ ਹੋਣ ਹਿਸਟਰੀ ਦੇ ਮੁਤਲਕ ਤੇ ਉਹ ਤੁਸੀਂ ਰਾਣਾ ਸਾਹਿਬ ਦਾ, ਜਿਸ ਤਰ੍ਹਾਂ ਅਸੀਂ ਪੇਜ ਦੱਸਿਆ, YouTube channel Wand Punjab Di ਉੱਨੀ ਸੌ ਸੰਤਾਲੀ, ਤੁਸੀਂ ਉਹਨਾਂ ਤੇ ਵੀ ਜਾ ਕੇ ਮੈਸੇਜ ਕਰ ਸਕਦੇ ਹੋ ਤੇ ਜਾਂ ਇਸ ਵੀਡੀਓ ਰਾਹੀਂ ਵੀ ਕਮੈਂਟ ਦੇ ਸਕਦੇ ਹੋ ਕਿ ਚਲੋ ਸਾਡੀ ਇੱਕ ਦਫਾ ਫਿਰ ਰਾਣਾ ਸਾਹਿਬ ਨਾਲ ਮੁਲਾਕਾਤ ਦਾ ਇਹ ਵੀਡੀਓ ਸਬਬ ਬਣੇ। ਕਿਉਂ ਜੀ ਰਾਣਾ ਸਾਹਿਬ? ਫਿਰ ਅਸੀਂ ਤੁਹਾਡਾ ਟਾਈਮ ਲਵਾਂਗੇ।
ਜੀ ਬਿਲਕੁਲ, ਮੈਂ ਜਿੰਨਾ ਦੱਸਿਆ ਨਾ ਜੀ, ਉਹਦੇ 'ਚ ਸੀਨਾ ਬਸੀਨਾ ਵੀ ਹੈ, ਥੋੜੀ ਜਿਹੀ ਪੜ੍ਹੀ ਵੀ ਹੈ, ਲੇਕਿਨ ਹਿਸਟਰੀ ਦੂਰ ਦੀ ਹੈ, ਮਾਲੂਮ ਹਿਸਟਰੀ ਤੇ ਬਹੁਤ ਲੋਕਾਂ ਨੂੰ ਪਤਾ ਹੁੰਦਾ।
ਹਾਂ ਬਿਲਕੁਲ ਬਿਲਕੁਲ। ਬੜੀ ਮਿਹਰਬਾਨੀ ਜੀ ਰਾਣਾ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਜੀ।
ਜੀ। ਜੀ, ਮਿਹਰਬਾਨੀ ਜੀ ਤੁਹਾਡੀ।
ਜਜ਼ਾਕ ਅੱਲਾ। ਲੋ ਜੀ, ਨਏ ਵਲੌਗ 'ਚ ਨਈ ਗੱਲਾਂ ਨਾਲ ਫਿਰ ਮੁਲਾਕਾਤ ਹੋਏਗੀ। ਚੈਨਲ ਨੂੰ ਲਾਈਕ ਕਰਿਆ ਜੀ, ਸਬਸਕ੍ਰਾਈਬ ਕਰਿਆ ਜੀ, ਵੀਡੀਓ ਚੰਗੀ ਲੱਗੀ ਤੇ ਦੋਸਤਾਂ ਨਾਲ ਸ਼ੇਅਰ ਕਰਿਆ ਜੀ। ਰੱਬ ਰਾਖਾ।